ਦਾ ਮੁੰਡਾ ਨਵੀਂ ਨਵੀਂ ਇਹ ਨਵੀਂ ਇਹ ਮੁੰਡਾ, ਫਿਰ ਹਰਮਨ ਏ, ਇੱਕ ਕੁੜੀ ਲੀਜ਼ਾ ਏ। ਹਾਲੇ ਕਿ ਜਿਸ ਦਿਨ ਟੈਟੂ ਬਣਾ ਕੇ ਆਈ ਏ ਤੇ ਮੈਨੂੰ ਦਿਖਿਆ ਏ ਤੇ ਮੈਂ ਇਹਦੇ ਥੱਪੜ ਲਾਏ ਨੇ। ਉਹ ਵੀਡੀਓ ਦੇ ਵਿੱਚ ਬੋਲ ਰਹੇ ਨੇ, ਕਹਿੰਦੇ ਨੇ ਵੀ ਨਹੀਂ, ਸਾਡੇ ਮੰਮਾ ਸਪੋਰਟ ਕਰਦੇ ਨੇ। ਇੰਨੀ ਮਤਲਬ ਕਿ ਉਹਨਾਂ ਮੇਰੇ ਨਾਲ ਮਾੜਾ ਵਿਵਹਾਰ ਕੀਤਾ ਹੈ ਨਾ ਵੀ ਮੈਂ
ਉਹਨੇ ਤੁਹਾਡੇ ਤੇ ਹੱਥ ਉੱਤਾ ਨਹੀਂ ਚੱਕਿਆ, ਜਿਸ ਤਰ੍ਹਾਂ ਦੀ ਉਹ ਐਗਰੈਸਿਵ ਹੈਗੀ ਹੈ?
ਚਲੋ ਜੀ, ਮੈਂ ਹੁਣ ਕੈਮਰੇ ਦੇ ਸਾਹਮਣੇ ਆ ਵੀ ਮੈਂ ਝੂਠ ਨਹੀਂ ਬੋਲਦੀ, ਮੇਰੇ ਤੇ ਮਤਲਬ ਕਿ ਹੋਏ ਨੇ ਮੇਰੇ ਨਾਲ ਹੱਥੋਂ ਪਾਈ।
ਆਂਟੀ, ਤੁਸੀਂ ਜਿੱਦਾਂ ਕਿਹਾ ਉਹਨਾਂ ਨੇ ਤੁਹਾਡੇ ਤੇ ਹੱਥ ਵੀ ਚੱਕਿਆ ਪਰਨੀਤ ਨੇ।
ਰੱਖੇ ਹੋਏ ਨੇ। ਮੈਂ ਕਿਹਾ ਛਲਾਰੂ ਨਾਲ ਕਿਉਂ, ਮੈਂ ਫਲੈਟ ਦੇ ਵਿੱਚ ਅੰਦਰ ਬੈਠੀ ਆ, ਤੁਸੀਂ ਕੁਝ ਵੀ ਕਰ ਸਕਦੇ ਹੋ ਮੇਰੇ ਨਾਲ।
ਆਂਟੀ, ਗੁੰਡਾ।
ਇਹ ਬਦਮਾਸ਼ ਬਣਦਾ। ਮੈਂ ਕਿਹਾ ਬਹੁਤ। ਇੱਕ ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿੰਦੀ ਵੀ ਜਿਹੜੇ ਉਹਨੇ ਨਾ ਉੱਥੇ ਮਹਾਰਾਜ ਦੇ ਨੇ ਸਰੂਪ ਰੱਖੇ ਨੇ, ਤੇ ਉਹ ਕੋਈ ਵੀ ਮੇਰਾ ਸਿੰਘ ਸਾਹਿਬਾਨ, ਮੇਰਾ ਕੋਈ ਵੀਰ, ਕੋਈ ਮੇਰਾ ਪੁੱਤ ਸੁਣਦਾ ਹੈ, ਉੱਥੋਂ ਨਾ ਫਲੈਟ ਦੇ ਵਿੱਚੋਂ ਉਹ ਜਿਹੜੇ ਨੇ ਨਾ ਉਹ ਮਤਲਬ ਕਿ ਉੱਥੋਂ ਚੁਕਾਏ ਜਾਣ। ਹਾਂ, ਮੈਂ ਦੇਖੋ, ਮੈਂ ਇਹ ਗੱਲਾਂ ਨਹੀਂ ਲੈ ਕਰਦੀ। ਗੁਰੂ ਗ੍ਰੰਥ ਸਾਹਿਬ ਨੂੰ, ਬਾਬਾ ਦੀਪ ਸਿੰਘ ਨੂੰ ਮੰਨਣੇ ਆ ਵੀ ਜਦੋਂ ਉੱਥੇ ਉਹ ਬੈਠਦੇ ਨੇ, ਉਹ ਉੱਥੇ ਬੀੜੀ ਸਿਗਰਟ ਵੀ ਪੀਂਦੇ ਨੇ ਜਿਹੜੇ ਨਾਲ ਨੇ, ਵੀ ਜਿਹੜੇ ਉੱਥੇ ਮਹਾਰਾਜ ਦੇ ਸਰੂਪ ਨੇ ਉਹ ਚੁਕਾਏ ਜਾਣ।
ਹੂੰ। ਤੁਸੀਂ ਦੇਖਿਆ ਕਿ ਉਹ ਇਹ ਸਭ ਕਰਦੇ ਆ ਉੱਥੇ?
ਮਤਲਬ ਕਿ ਦੇਖਿਆ ਹੋਇਆ ਮੇਰਾ।
ਰੋਂਦੇ ਹੋ ਉਹਦੇ ਸਾਹਮਣੇ ਕਿ ਪਲੀਜ਼ ਆ ਸਭ ਨਾ ਕਰ ਬੇਟਾ?
ਮੈਂ ਮੈਂ ਤਾਂ ਪਰ ਉਹਦੀ ਸੋਸਾਇਟੀ ਇਦਾਂ ਦੀ ਮਾੜੀ ਏ।
ਕੁੜੀ ਕੋਲ ਥਾਰ ਹੈਗੀ ਆ ਨਾ?
ਨਹੀਂ, ਮੈਨੂੰ ਮੈਨੂੰ ਨਹੀਂ ਪਤਾ ਇਸ ਗੱਲ ਦਾ ਬਿਲਕੁਲ ਵੀ। ਨਾ ਮੈਨੂੰ ਬੁਲਾਇਆ, ਨਾ ਮੈਨੂੰ ਪਤਾ ਵੀ ਥਾਰ ਲਈ ਉਹਨੇ, ਨਹੀਂ ਲਈ। ਉਹ ਜਿਹੜੇ ਬਰਗਰ ਬੁਰਗਰ ਹੁੰਦੇ ਨੇ, ਉਹ ਜਦੋਂ ਮੰਗਾਉਂਦਾ ਕੋਈ।